ਤੇ ਮਾੜਾ ਜਿਹਾ ਕੈਮਰਾ ਕਰਕੇ ਦਿਖਾਈ, ਵਿੱਚ ਅਸੀਂ ਥੋੜੇ ਥੋੜੇ ਸ਼ਾਟ ਇਹਦੇ ਹੋਰ ਲਾ ਦਾਂਗੇ। ਆਹ ਤੁਸੀਂ ਇੱਧਰ ਦੇਖੋ ਕਰਾ, ਚੈੱਕ ਕਰੋ ਕਰਾ ਕੁਆਲਿਟੀ, ਮਤਲਬ ਵੀ ਯਾਰ ਬਾਕਮਾਲ ਆ। ਤੇ ਬਾਈ ਕਿੰਨੇ ਦਾ ਆਹ?
ਇਹ ਸਰ ਬਿਲਕੁਲ ਨਵੀਂ ਆਈਟਮ ਆਈ ਹੈ। ਸਾਡੇ ਕੋਲ ਫਾਇਰ ਬਾਕਸ ਦੀ ਸੇਲ ਬਹੁਤ ਜ਼ਿਆਦਾ, ਉਹਦੇ ਕਈ ਸਾਈਜ਼ ਆਉਂਦੇ ਨੇ, ਉਹਦੇ ਨਾਲ ਅਸੀਂ ਇਹ ਆਈਟਮ ਸਟਾਰਟ ਕੀਤੀ ਹੈ।
ਜੀ ਜੀ
ਇਹ ਅਪਰੋਕਸ ਕੋਈ 2500 ਰੁਪਏ ਦੀ ਆਈਟਮ ਹੈਗੀ।
ਜੀ,
ਉਸ ਤੋਂ ਬਾਅਦ ਸਾਡੇ ਕੋਲ ਸੋਲਰ ਲਾਈਨ ਦੀ ਬਹੁਤ ਵਧੀਆ ਆਈਟਮਾਂ ਨੇਗੀਆਂ, ਜਿਵੇਂ ਗੇਟ ਲਾਈਟ ਆ, ਸੋਲਰ ਵਾਲੀ ਹੈ, ਹਨੇਰਾ ਹੋਊਗਾ ਤਾਂ ਆਪੇ ਚੱਲ ਪਊ, ਚਾਨਣ ਨੂੰ ਤਾਂ ਆਪੇ ਬੰਦ ਹੋ ਜਾਊਗੀ।
ਆਪੇ ਬੰਦ ਹੋ ਜਾਣੀ ਆ।
ਐਜ਼ it ਸਾਡੇ ਕੋਲ ਸੋਲਰ ਦੀ ਆਈਟਮਾਂ ਦੀ ਰਿਕੁਆਇਰਮੈਂਟ ਰਹਿੰਦੀ ਹੈ ਆਊਟਡੋਰ ਲਾਉਣ ਵਾਸਤੇ, ਹਨੇਰਾ ਹੋ ਗਿਆ ਤਾਂ ਚੱਲ ਪੈਣੀ ਹੈ, ਚਾਨਣ ਤਾਂ ਆਪੇ ਬੰਦ ਹੋ ਜਾਣੀ ਹੈ। ਹੋਰ ਸੋਲਰ ਦੀ ਆਈਟਮ ਹੈ, ਜਿਵੇਂ ਸਾਡੇ ਕੋਲ ਆਹ ਆਈਟਮ ਪਈ ਹੈ, ਜਦੋਂ ਇਹ ਬਾਲ 'ਤੇ ਵੀ ਲੱਗ ਜਾਊ, ਗਾਰਡਨ 'ਚ ਵੀ ਲਾ ਸਕਦੇ ਆਪਾਂ, ਇਹ ਵੀ ਹਨੇਰੇ 'ਤੇ ਆਪਣੇ ਆਪ ਚੱਲੂਗੀ ਅਤੇ ਚਾਨਣ 'ਚ ਆਪਣੇ ਆਪ ਬੰਦ ਹੋ ਜਾਏਗੀ।
ਜੀ ਜੀ, ਅੱਛਾ, ਹਨੇਰਾ ਹੋ ਜਾਣਾ ਜਗ ਪੈਣੀ ਆ, ਚਾਨਣ ਹੋ ਗਿਆ ਤਾਂ ਬੰਦ ਹੋ ਜਾਣੀ ਆ।
ਹਾਂ, ਸਾਰੇ ਹਟ ਕੇ ਆਰਟੀਕਲ ਨੇ।
ਜੀ, ਉਦੋਂ ਬਾਅਦ ਜੀ ਕੋਈ ਹੁਣ ਨਵੀਂ ਇਹਨਾਂ ਤੇ ਵੀ ਕਰ ਦਈਏ ਕੋਈ ਆਫਰ ਆਪਾਂ?
ਇਹਨਾਂ 'ਤੇ ਆਪਾਂ ਜਿਵੇਂ ਹਰ ਵਾਰ ਦੀ ਕਰਦੇ ਹਾਂ ਆਫਰ, ਅਸੀਂ GX10 model ਵੇਚਦੇ ਹਾਂ GM company ਦਾ, ਫੁੱਲ ਬਟਾ ਫੁੱਲ।
ਜੀ
ਸਾਡੇ ਕੋਲ ਇਹਦਾ ਵਧੀਆ ਰਿਸਪੌਂਸ ਮਿਲਦਾ ਹੈਗਾ। ਇਹਦਾ ਰੇਟ ਸਾਡਾ ਹਰ ਵੀਡੀਓ 'ਚ 18 ਰੁਪਏ ਸੁੱਚ ਦਾ ਹੁੰਦਾ, 55 ਰੁਪਏ ਪਲੱਗ ਦਾ ਹੁੰਦਾ। ਕੰਪਨੀਆਂ ਨੇ ਪਿਛਲੇ ਕਈ ਸਾਲਾਂ ਤੋਂ ਇਸੇ ਰੇਟਾਂ ਨੂੰ ਨਹੀਂ ਦੇ ਰੇਟ ਵਧਾਏ, ਪਰ ਅਸੀਂ ਉਸੇ ਰੇਟ 'ਤੇ ਮਾਲ ਦੇ ਰਹੇ ਹਾਂ ਆਪਦਾ।
ਜੀ,
ਹੁਣ ਅਸੀਂ ਇਹਨਾਂ ਦੀ ਇੱਕ ਨਵੀਂ ਉਹ ਆਈਟਮ ਸ਼ੁਰੂ ਕੀਤੀ ਹੈ GM ਵਾਲਿਆਂ ਦੀ, ਗ੍ਰੇ ਰੰਗ ਦੇ ਵਿੱਚ, 20 ਰੁਪਏ ਦੀ ਸੁੱਚ, 40 ਰੁਪਏ ਦਾ ਪਲੱਗ
ਅੱਛਾ ਜੀ, ਆਹ ਵਾਲਾ ਜਿਹੜਾ ਪਹਿਲਾਂ ਸੁੱਚਾ ਮਾਡਲ ਆ, ਇਹ ਮਹਿੰਗਾ ਸੀਗਾ, ਇਹ ਥੋੜਾ ਜਿਹਾ ਹੁਣ
ਮਾਡਲ ਹੈ। ਇਹ 20 ਰੁਪਏ ਦੀ ਸੁੱਚ ਕਰਤੀ, 40 ਰੁਪਏ ਦਾ ਪਲੱਗ ਕਰਤਾ।
ਮਾੜਾ ਗਗਨ ਨੇੜੇ ਨੇੜੇ ਆ ਕੇ ਦਿਖਾ ਵੀ ਠੀਕ।
ਗ੍ਰੇ ਕਲਰ ਦਾ ਸੁੱਚ ਪਲੱਗ ਕਿਸੇ ਬ੍ਰਾਂਡ ਦੇ ਵਿੱਚ ਤੁਹਾਨੂੰ ਇਸ ਰੇਟ ਤੇ ਕਿਸੇ ਵੀ ਸ਼ਹਿਰ ਚੋਂ ਨਹੀਂ ਮਿਲ ਸਕਦਾ। ਇਸ ਤਰ੍ਹਾਂ ਦਾ ਬੋਰਡ ਹੈਗਾ। ਕੋਈ ਵੀ ਆਪਾਂ ਕਲਰ ਡਿਜ਼ਾਈਨ ਲੈਣਾ, ਵਾਈਟ ਲੈਣਾ, ਵਾਈਟ ਮਿਲ ਜਾਏਗਾ, ਵਾਈਟ ਦਾ ਰੇਟ ਥੋੜ੍ਹਾ ਘੱਟ ਹੋਊਗਾ, ਗ੍ਰੇ ਮਿਲ ਜੂ, ਬਲੈਕ ਮਿਲ ਜੂ, ਸਾਰੀ ਰੇਂਜ ਸਾਡੇ ਕੋਲ ਹਾਜ਼ਰ ਹੈ। ਕਹਿੰਦਾ ਕਹਾਉਂਦਾ ਬ੍ਰਾਂਡ ਹੋਊਗਾ GM।
ਇਹ ਨਹੀਂ ਹੈਗਾ ਲੋਕਲ ਚੰਗਾ। ਤੇ ਬਾਈ ਜੀ ਆਹ ਇਹ ਜੀ
ਇਹ ਰੋਪ ਲਾਈਟ ਹੈ ਸਰ, ਕੋਫਰ ਦੇ ਵਿੱਚ ਪੈਣ ਵਾਸਤੇ। ਇਸ ਤਰ੍ਹਾਂ ਦੇ ਕਈ ਆਰਟੀਕਲ ਸਾਡੇ ਕੋਲ ਹੋਰ ਵੀ ਆਈਟਮ ਬਹੁਤ ਹੈ। LED ਦੇ ਵਿੱਚ ਸਟ੍ਰਿਪ ਹੈ, ਰੋਪ ਲਾਈਟ ਹੈ, ਪ੍ਰੋਫਾਈਲਾਂ ਨੇ, ਜੋ ਕੁਛ ਮਰਜ਼ੀ ਲਓ, ਆਈਟਮ ਦੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਕੋਈ ਕਮੀ ਨਹੀਂ। ਤੇ ਆਹ ਜੀ ਪੱਖਾ ਵੀ ਬੋਲ ਦਈਏ ਮਾੜਾ ਜਿਹਾ।
ਪੱਖਾ ਆਪਣਾ ਉਹੀ ਹੈ ਜੀ, ਆਫਰ 'ਤੇ ਚੱਲਦਾ ਗਾ, ਪਿਛਲੇ 5 ਮਹੀਨੇ ਤੋਂ ਚੱਲ ਰਿਹਾ, ਆਪਾਂ ਨੇ ਕੋਈ ਆਫਰ ਚੇਂਜ ਨਹੀਂ ਕੀਤੀ।
ਜੀ,
1000 ਰੁਪਏ ਦਾ ਪਹਿਲੀ ਵੀਡੀਓ 'ਚ ਬੋਲੇ ਸੀ, ਅੱਜ ਵੀ ਆਪਾਂ ਬਰਕਰਾਰ ਆਪਦੀ ਗੱਲ 'ਤੇ 1000 ਰੁਪਏ ਦੇ ਹੀ ਦਿੰਦੇ, 2 ਸਾਲ ਦੀ guarantee, piece to piece. Usha company ਦਾ ਪੱਖਾ ਗਾ,
piece to piece to piece ਐਂ ਹੀ ਲਿਆਉਣਾ ਤੇ ਐਂ ਨਵਾਂ ਹੀ ਲੈ ਜਾਣਾ। ਜਿਹੜਾ ਤੁਹਾਡੇ ਕੋਈ ਨੂੰ ਪ੍ਰੋਬਲਮ ਹੈ ਉਹਨੂੰ ਰੱਖ ਜਾਣਾ ਤੇ ਨਵਾਂ ਲੈ ਜਾਣਾ।
ਊਸ਼ਾ ਕੰਪਨੀ ਦਾ।
ਆਹ GM ਦਾ ਜੀ
GM ਦਾ ਪੱਖਾ ਜੀ, ਇਹ ਸਾਡਾ ਹੋਲਸੇਲ 'ਤੇ ਵਿਕਦਾ 1600 ਰੁਪਏ ਦਾ, 3 ਸਾਲ ਦੀ ਗਾਰੰਟੀ ਦੇ ਨਾਲ।
3 ਸਾਲ ਦੀ ਗਾਰੰਟੀ।
3 ਸਾਲ ਦੀ ਗਾਰੰਟੀ, ਕਾਪਰ ਦੀ ਵਾਈਂਡਿੰਗ ਦੀ ਮੋਟਰ ਹੋਊ, ਸਾਰਾ ਕੁਝ ਕੰਪਨੀ ਦਾ ਉੱਪਰ ਲਿਖਿਆ ਹੋਇਆ, ਕੋਈ ਐ ਨਹੀਂ ਵੀ ਆਪਾਂ ਆਪਦੇ ਕੋਲੋਂ ਦਿੰਦੇ ਆ। 36 ਮਹੀਨਿਆਂ ਦੀ ਗਾਰੰਟੀ ਹੈ, ਕਾਪਰ ਵਾਈਂਡਿੰਗ ਹੈ, ਫੁੱਲ RPM ਹੈ।
ਤੇ ਫਿਰ ਇਹ ਪੀਸ ਤਾਂ ਆਪਣੇ ਕੋਲੇ ਥੋੜੇ ਹੀ ਹੋਣਗੇ ਇਹਦੇ।
ਕੋਈ ਗੱਲ ਨਹੀਂ, ਤੁਸੀਂ ਗਾਹਕ ਭੇਜੋ, ਪੀਸ ਵੀ ਦੇਵਾਂਗੇ।
ਹਾਂ, ਤੁਸੀਂ ਗਾਹਕ ਆਓਗੇ ਬਾਈ ਕਹਿੰਦਾ ਪੀਸ ਵੀ ਦੇ ਦਾਂਗੇ, ਬਾਈ ਕੋਲੇ ਕੁਆਂਟੀਟੀ ਫੁੱਲ ਹੀ ਰੱਖਦਾ। ਤੇ ਮਾੜਾ ਜਿਹਾ ਐਡਰੈਸ ਬੋਲ ਦਈਏ ਜੀ ਇੱਕ ਵਾਰੀ ਆਪਾਂ।
ਆਪਣਾ ਐਡਰੈਸ ਹੈਗਾ ਜੀ ਅੰਸ਼ ਇਲੈਕਟ੍ਰਿਕ ਸਟੋਰ ਬਰਨਾਲਾ। ਬਰਨਾਲੇ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲੇ ਆ ਕੇ ਪੁਰਾਣਾ ਸਿਨੇਮਾ ਹੈਗਾ, ਬਿਲਕੁਲ ਉਹਦੇ ਸਾਹਮਣੇ ਝੁੰਮਰਾ ਦਾ ਬਹੁਤ ਵੱਡਾ ਸ਼ੋਰੂਮ ਹੈ ਅਤੇ ਇਲੈਕਟ੍ਰਿਕ ਲਾਈਨ ਦਾ ਪੂਰਾ ਫੁੱਲ ਬਟਾ ਫੁੱਲ ਕੰਮ ਕਰਦੇ। ਕੋਈ ਵੀ ਆਈਟਮ ਹੋਲਸੇਲ ਰੇਟਾਂ 'ਤੇ ਹੀ ਆਪਣੇ ਤੋਂ ਮਿਲੂਗੀ।
ਤੁਸੀਂ ਤਾਰ ਲੈਣੀ ਆ, ਸੁੱਚਾਂ ਲੈਣੀਆਂ, ਪਲੱਗ ਲੈਣੀਆਂ, ਪੱਖੇ ਲੈਣੇ ਆ, ਮਾੜਾ ਗਗਨੇ ਸਾਰੇ ਕੈਮਰਾ ਕਰਕੇ ਕਰਕੇ ਦਿਖਾ ਦੇ।
ਲੈ ਲਓ ਕੋਈ
ਇਧਰ ਨੂੰ ਦਿਖਾਈ, ਹੈਂਗੀ ਲਾਈਟਾਂ ਦੇਖਿਓ ਇਧਰ।
110 ਰੁਪਏ ਤੋਂ ਲੱਗ 40 ਰੁਪਏ ਤੋਂ।
ਆ ਇੱਧਰ ਨੂੰ ਹੈਂਗੀ ਲਾਈਟਾਂ ਹੀ ਹੈਂਗੀ ਲਾਈਟਾਂ। ਤੇ ਨੰਬਰ ਬਾਈ ਨੇ ਬੋਲਤਾ, ਵੀਡੀਓ ਦੇ ਉੱਪਰ ਵੀ ਚੱਲਦਾ ਏ, ਤਾਂ ਆ ਜਾਇਓ ਕਰਾ, ਦੱਬ ਕੇ ਸ਼ੇਅਰ ਵੀ ਕਰ ਦਿਓ। ਬਾਈ ਕੋਲੇ ਸਮਾਨ ਆ ਜਿਹੜਾ GM company, ਬਹੁਤ ਸਾਰੇ ਇਦਾਂ ਦੇ ਬ੍ਰਾਂਡ ਆ ਜਿਹੜੇ ਤੁਸੀਂ ਸੁਣੇ ਵੀ ਨਹੀਂ ਹੋਣਗੇ।
ਆਹ ਸਾਡੇ ਕੋਲ ਆਊਟਡੋਰ ਦੀ ਬਹੁਤ ਵੱਡੀ ਵੈਰਾਈਟੀ ਹੈ ਜੀ। ਆਊਟਡੋਰ ਦੇ ਵਿੱਚ ਸਾਡੇ ਕੋਲ ਇੰਨੀ ਵੱਡੀ ਵੈਰਾਈਟੀ ਹੈ ਵਾਟਰਪਰੂਫ ਦੇ ਵਿੱਚ। ਇਹਦੇ ਕਈ ਆਰਟੀਕਲ ਨੇ, ਜਿਵੇਂ ਆਹ ਲੱਗੇ ਪਏ ਨੇ, ਕੁਛ ਆਹ ਲੱਗੇ ਪਏ ਆ, ਕੁਛ ਇੱਧਰ ਲਾਏ ਪਏ ਨੇ।
ਆ ਇੱਧਰਲੇ ਪਾਸੇ ਵਾਲਾ ਵੀ ਦਿਖਾ ਦੇ, ਕਹਿੰਦੇ ਆ ਵੀ ਦਿਖਾ ਦੇ, ਇੱਧਰ ਆ ਵੀ ਦਿਖਾ ਦੇ। ਦੇਖੋ ਇੱਧਰ, ਕਿਆ ਬਾਤ ਆ, ਕਿਆ ਬਾਤ ਆ। ਤੇ ਜੇ ਤੁਸੀਂ ਆਹ ਲੈਣਾ, ਆਹ ਇਹਨੂੰ ਵੀ ਕੀ ਕਹਿੰਦੇ ਆ ਜੀ?
ਇਹ ਮੰਦਿਰ ਦੇ ਵਿੱਚ ਲੱਗਦਾ ਜੀ, ਸ਼੍ਰੀ ਵਾਹਿਗੁਰੂ ਜੀ ਵਾਲਾ ਵੀ ਹੈਗਾ, ਜੈ ਮਾਤਾ ਦੀ ਵਾਲਾ ਵੀ ਹੈਗਾ, ਮਹਾਕਾਲ ਵਾਲਾ ਵੀ ਹੈਗਾ, ਸ਼੍ਰੀ ਕ੍ਰਿਸ਼ਨ ਵਾਲਾ ਵੀ ਹੈਗਾ। ਸਾਰੇ ਮਿਲਦੇ ਆਰਟੀਕਲਾਂ ਦੇ ਵਿੱਚ ਨਾਮ ਦੇ ਵਿੱਚ ਇਹ ਆਪਣੇ ਕੋਲ ਹੈਗਾ ਨੇ। ਤੇ ਇਹਦੇ ਕਾਫੀ ਵੱਡੀ ਸਾਈਜ਼ ਨੇ, ਰੇਂਜ ਨੇ, ਸਾਡੇ ਕੋਲ ਕਾਫੀ ਕੁਝ ਉੱਪਰ ਲੱਗਿਆ ਹੋਇਆ।
ਤਾਂ ਵੀਡੀਓ ਤੁਸੀਂ ਹੋਰ ਸਾਡੀਆਂ ਦੇਖ ਸਕਦੇ ਆ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ। ਤੁਸੀਂ ਸਾਡਾ ਅਕਾਊਂਟ ਫੋਲੋਗੇ ਤਾਂ ਬਹੁਤ ਸਾਰੀਆਂ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਤੁਸੀਂ ਦੇਖੀਆਂ ਵੀ ਨਹੀਂ ਹੋਣਗੀਆਂ।